ਸਤਿ ਸ੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਅੱਜ ਆਪਾਂ ਆਏ ਹਾਂ ਜੀ ਪਿੰਡ ਝਾਮਕੇ ਖੁਰਦ, ਤਹਿਸੀਲ ਅਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ। ਇੱਥੋਂ ਤੁਹਾਨੂੰ ਆਪਾਂ ਪੰਜ ਐਨੀਮਲ ਵਿਖਾਉਣੇ ਆ ਜੀ ਵਿਕਰੀ ਵਾਲੇ, ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਮਾਂ ਤੇ ਤਰੀਕ ਨੋਟ ਕਰਿਓ ਸੱਜਣੋ। ਸਮਾਂ ਪੰਜ ਫਰਵਰੀ ਦੋ ਹਜ਼ਾਰ ਛੱਬੀ, ਸਮਾਂ ਕੁਝ ਦੋ ਕੁ ਵਜੇ ਦਾ। ਤੇ ਬਾਕੀ ਸ਼ਾਹ ਜੀ ਨਾਲ ਆਪਾਂ ਸਾਰੀ ਜਾਣਕਾਰੀ ਲੈਣੀ ਆ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਸਤਿ ਸ਼੍ਰੀ ਅਕਾਲ ਸ਼ਾਹ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਹੋਰ ਸਿਹਤਾਂ ਕਾਇਮ ਨੇ ਜੀ?
ਵਧੀਆ ਜੀ ਵਧੀਆ। ਹੋਰ ਠੱਠਾ ਸਾਹਿਬ ਠੀਕ ਠਾਕ ਜੀ?
ਵਧੀਆ, ਕਿਰਪਾ ਵਾਹਿਗੁਰੂ ਜੀ।
ਚਲੋ ਵਧੀਆ ਚਾਹੀਦੇ ਜੀ। Thatha Dairy Farm ਸਾਰੇ ਭੈਣ ਭਰਾ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸ਼ਾਹ ਜੀ।
ਤੇ ਰਿਕਵੈਸਟ ਬੇਨਤੀ ਇਹੋ ਕਰਦੇ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਕਮੈਂਟ ਕਰਕੇ ਆਪਣੀ ਰਾਏ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਬਿਲਕੁਲ ਜੀ ਬਿਲਕੁਲ।
ਤੇ ਦੂਜੀ ਬੇਨਤੀ ਇਹ ਜੇ ਵੀ ਵੀਡੀਓ ਸਾਰੀ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਹਾਂਜੀ
ਸਾਈ ਬਿਆਨੇ ਦਾ ਸਮਾਂ ਹੋਊਗਾ ਚੌਵੀਆਂ ਘੰਟਿਆਂ ਦਾ ਸੀਮਤ, ਜੇ ਕੋਈ ਉਸੇ ਵੇਲੇ ਆ ਸਕਦਾ ਭਾਵੇਂ ਸਾਈ ਵੀ ਨਾ ਪਾਵੇ।
ਹਾਂਜੀ ਹਾਂਜੀ।
ਦੂਜੀ ਗੱਲ ਇਹ ਜੇ ਵੀ ਘਰੇ ਆਓ, ਆਪਦੀ ਤਸੱਲੀ ਕਰਕੇ ਖੜੋ ਜੀ।
ਬਿਲਕੁਲ ਜੀ। ਹਾਂਜੀ। ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ। ਤੇ ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨ ਤਾਰਨ, ਤਹਿਸੀਲ ਵੀ ਤਰਨ ਤਾਰਨ।
ਹਾਂਜੀ ਹਾਂਜੀ।
ਫੋਨ ਨੰਬਰ ਜੇ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ, ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ।
ਠੀਕ ਹੈ ਜੀ।
ਦੋਵਾਂ ਨੰਬਰਾਂ ਤੇ WhatsApp available ਆ। ਫੋਨ ਨਾ ਚੁੱਕੀਏ, ਮੈਸੇਜ ਕਰੇ ਅਗਲਾ, ਸਾਰੀ ਅਪਡੇਟ ਅਗਲੇ ਨੂੰ ਆ ਜੂਗੀ। ਪਹਿਲੀ ਗੱਲ ਤੇ ਫੋਨ ਉਸੇ ਵੇਲੇ ਚੁੱਕੀਦਾ, ਭਾਵੇਂ ਕੋਈ ਰਾਤ ਜਦੋਂ ਮਰਜ਼ੀ ਲਾਵੇ।
ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਜਿਹੜੇ ਹਾਂਜੀ।
ਤੇ ਨਗ ਤੇ ਆਪਣੇ ਤੋਂ ਦਸ ਹੀ ਜੀ ਅੱਜ, ਪੰਜ ਡੰਗਰ ਵੇਚ ਗਏ ਆਪਣੇ ਆਉਣ ਤੋਂ ਪਹਿਲੋਂ।
Okay okay.
ਤੇ ਆਪਣੇ ਤੋਂ ਅੱਜ ਪੰਜ ਹੋਣਗੀਆਂ, ਦੋ ਤੋਕੜਾਂ ਗੱਭਣਾਂ ਚੈੱਕ ਪਾਸ, ਤਿੰਨ ਬੱਚੇ ਵਾਲੀਆਂ ਜੀ।
ਹਾਂਜੀ। ਤਿੰਨ ਬੱਚਿਆਂ ਵਾਲੀਆਂ ਜੀ।
ਹਾਂ, ਸੂਆ ਪਹਿਲਾ, ਦੂਜਾ, ਤੀਜਾ, ਜੋ ਭੈਣ ਭਰਾਵਾਂ ਦੇ ਗਾੜੀ ਆਪਾਂ ਦਿਖਾ ਦੇਣਾ। ਤੇ ਹਾਂਜੀ ਹਾਂਜੀ, ਤੇ ਬਾਕੀ ਆਪਦੀ ਸਮਝ ਵੇਖੇ ਜੀ ਕੋਈ।
ਲੇਖਾ ਜੋਖਾ ਸਾਰਾ ਦੱਸ ਦੇਣਾ ਹਨਾ। ਬਿਲਕੁਲ ਜੀ ਬਿਲਕੁਲ।
ਤੇ ਬੇਨਤੀ ਫੇਰ ਇਹੋ ਹੀ ਆ ਵੀ ਘਰੇ ਆਓ ਤੇ ਆਪਦੀ ਤਸੱਲੀ ਕਰਕੇ ਖੜੋ ਜੀ।
ਹਾਂਜੀ। ਬਿਲਕੁਲ ਜੀ ਬਿਲਕੁਲ।
ਹਾਂਜੀ, ਸ਼ੁਰੂ ਕਰੀਏ ਇਹ ਤੋਂ।
ਹਾਂਜੀ।
ਭਾਈ ਦੂਜਾ ਸੂਆ ਮਹੀਂ ਸੂਈ ਜੇ।
ਦੂਜਾ ਸੂਆ ਆ ਗਈ।
ਹਾਂ, ਦੂਜਾ ਸੂਆ ਸੂਈ ਤੇ ਤੀਜੇ ਦੀ ਗੱਭਣ ਆ।
ਤੀਜੇ ਲਈ ਗੱਭਣ ਹੈ।
ਤੀਜਾ ਸੂਆ ਸੂਣੀ ਆ।
ਹਾਂਜੀ।
ਸਾਢੇ ਸੱਤਾਂ ਦੀ ਆਖਿਆ ਡਾਕਟਰ ਨੇ, ਆਪਾਂ ਸੱਤਾਂ ਦੀ ਕਹਿ ਕੇ ਦੇਣੀ ਹੈ।
ਠੀਕ ਹੈ ਜੀ।
ਦੁੱਧ ਚਾਰ ਕਿਲੋ ਜੀ।
ਹਾਂਜੀ।
ਦੋ ਡੰਗ ਚੋ ਕੇ ਲਿਆਂਦੀ ਆ, ਦੂਜੇ ਥਾਂ ਜਾ ਕੇ ਦਿਹਾੜੀ ਡੰਗਰ ਕਰ ਵੀ ਸਕਦਾ।
ਹਾਂਜੀ।
ਪਹਿਲੀ ਗੱਲ ਤੇ ਵਧੀਆ ਚੋਣ ਚਵਾ ਇੱਕ ਨੰਬਰ ਆ, ਥਣ ਪਾਸ ਕਰਾਉਂਦੀ ਆ। ਹੁਣ ਤੁਹਾਨੂੰ ਪਤਾ ਵੀ ਸਮਾਂ ਮਗਰ ਰਹਿ ਗਿਆ, ਸਿਰਫ ਮੰਨ ਲਓ ਢਾਈ ਤਿੰਨ ਮਹੀਨੇ ਰਹਿ ਗਏ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਡੰਗਰ ਉਸ ਹਿਸਾਬ ਨਾਲ ਫਿਰ ਆਪਦੇ ਘਰੇ ਟਿਕਿਆ ਹੁੰਦਾ, ਦੂਜੇ ਥਾਂ ਜਾ ਕੇ ਕਰ ਜਾਂਦਾ ਹੈ ਕਿ ਨਹੀਂ ਗੱਲ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਗੱਭਣਿਆ ਮੈਂ ਚਲੋ ਹਜੇ ਜਿਹੜੀ ਸਟੇਜ ਤੇ ਜਿੱਥੇ ਕੁ ਹੈਗੀ ਆ ਓਨਾ ਟਾਈਮ ਰਹਿੰਦਾ, ਜਿਹੜੇ ਹਿਸਾਬ ਨਾਲ ਲਈ ਉਸ ਹਿਸਾਬ ਦਾ ਹੀ ਮੁੱਲ ਹੋਊਗਾ।
ਹਾਂਜੀ। ਹਾਂਜੀ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ ਬਿਲਕੁਲ।
ਤੇ ਸੂਆ ਭੈਣ ਭਰਾਵਾਂ ਦੇ ਬੱਚਾ ਨਹੀਂ ਹੈਗਾ ਇਹਦਾ, ਕੱਟੀ ਸੀ ਮਗਰ, ਕੱਟੀ ਉਹਨਾਂ ਰੱਖ ਲਈ ਆ, ਪਹਾੜੇ ਤੇ ਮਿਲਦੀ ਸੀ ਉੱਥੇ, ਤੇ ਪਹਾੜੇ ਤੇ ਚੋ ਕੇ ਖੜੇ ਆਪਣੇ ਤੋਂ ਵੀ ਕੋਈ।
ਠੀਕ ਹੈ ਸ਼ਾਹ ਜੀ। ਹਾਂਜੀ। ਪਹਾੜੇ ਤੇ ਮਿਲਦੇ, ਹਾਂਜੀ। ਚਵਾਈ ਚੁਈ ਫਿਰ?
ਹਾਂ, ਦੁੱਧ ਚਾਰ ਕਿਲੋ ਲਾ ਲੇ।
ਚਾਰ ਕਿਲੋ।
ਹਾਂ, ਪੰਜ ਕੋ ਚਾਰ ਲਾ ਲੇ, ਚਵਾਈ ਇੱਕ ਨੰਬਰ ਹੈ ਜੀ।
ਹਾਂਜੀ। ਇੱਕ ਨੰਬਰ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਭੂਰ ਛਟਾ ਕੋਈ ਕਿਸੇ ਚ?
ਬਾਕੀ ਮੈਂ ਨਾ ਜੀ ਵਧੀਆ ਜੀ, ਕੋਈ ਗੱਲ ਹੀ ਨਹੀਂ, ਕਿਸੇ ਰਸਮ ਰਕਮ ਦਾ ਕੋਈ ਵੀ ਫਾਲਟ ਨਹੀਂ ਹੈਗਾ, ਬਾਕੀ ਆਪਦੀ ਤਸੱਲੀ ਕਰੇ ਕੋਈ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ। ਬਾਕੀ ਆਪਾਂ ਚੈੱਕ ਕਰਾ ਕੇ ਲਿਆਂਦੀ ਆ, ਅਗਲਾ ਆਪਦੀ ਵੀ ਚੈੱਕ ਕਰਾ ਸਕਦਾ।
ਹਾਂਜੀ। ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਬਾਕੀ ਮੈਂ ਵੱਡੀ ਜੇ ਤੇ ਗਾਂ ਚਲੋ ਇਹ ਆ ਵੀ ਫੇਰ ਰੁਪਈਏ ਦੇਣ ਵਾਲੀ ਆ।
ਹਾਂਜੀ ਹਾਂਜੀ, ਹਾਈਟ ਹੂਈਟ ਚੰਗੀ ਹੈ ਕਰਮ ਵਾਲੀ ਦੀ। ਹਾਂਜੀ
ਤੇ ਬਾਕੀ ਸੋਨਾ ਸੂਣਾ ਮੈਂ ਨੇ ਬੜੇ ਟਿਕਾਣੇ ਤੇ ਆ।
ਹਾਂਜੀ
ਗਾਂ ਹੁਣ ਤੁਹਾਨੂੰ ਪਤਾ ਵੀ ਸੂਆ ਘਟ ਜਾਂਦਾ ਥੋੜਾ ਜਿਹਾ।
ਹਾਂਜੀ ਹਾਂਜੀ
ਹਾਂਜੀ, ਤੇ ਸੂਣਾ ਮੈਂ ਨੇ ਬਹੁਤ ਮੰਨ ਲਓ ਟਾਈਮ ਤੇ ਸੂਣਾ ਵਾ।
ਹਾਂਜੀ।
ਹਾਂਜੀ, ਗਾਂ ਤੇ ਹੁਣ ਆਖ ਦਿੰਦੇ ਅੱਕਾਂ ਚੋਂ ਦੁੱਧ ਸੁੱਕ ਜਾਂਦੇ ਆ, ਜਦੋਂ ਅੱਕਾਂ ਦੇ ਦੁੱਧ ਸੁੱਕਣੇ ਉਸ ਟਾਈਮ ਤੇ ਸੂਣਾ ਇਹਨੇ।
ਪੱਕੀ ਗੱਲ ਹੈ ਜੀ, ਗਰਮੀ ਆਉਂਦੀ ਹੁਣ। ਹਾਂਜੀ ਹਾਂਜੀ
ਹਾਂਜੀ ਹਾਂਜੀ, ਆ ਜਾ ਪੁੱਤ। ਭਾਜੀ ਸੱਜਰ ਲੈਣ ਜਾਈਏ ਇੱਕ ਵੀਹ ਪੱਚੀ ਦੀ ਮੱਝ ਆਉਣੀ ਆ, ਘੱਟ ਨਹੀਂ ਆਉਣੀ।
ਹਾਂਜੀ ਹਾਂਜੀ, ਬਿਲਕੁਲ ਜੀ।
ਹੁਣ ਸਾਹਮਣੇ ਸੁੱਤਣੀ ਆ ਅਗਲੇ ਨੇ ਢਾਈ ਮਹੀਨੇ, ਤੇ ਦੁੱਧ ਚਲੋ ਹੈਗਾ ਪੰਜ ਜਾਂ ਕੋਈ ਚਾਰ ਲਾ ਲੇ, ਥਾਣੀ ਪਾਸ ਕਰਾਉਂਦੀ ਜੇ ਜਿੰਨਾ ਹੈਗਾ, ਹੈ ਕਿ ਨਹੀਂ ਗੱਲ?
ਹਾਂਜੀ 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 ਹਾਂਜੀ।
ਹਾਂਜੀ, ਤੇ ਕਰ ਦਈਏ ਪੰਜਾਸੀ ਚ ਪਹੁੰਚ,
ਨਹੀਂ, ਯੈਸ ਨੋ ਵਾਲਾ ਹੀ ਕਰ ਦਈਏ, ਮਾਨ ਤਾਨ ਕਰ ਦਈਏ ਨਾਲ।
ਹੂੰ ਪਝੱਤਰ ਚ,
ਨਹੀਂ ਕਰਦੀ ਹੋਰ ਮਾਨ ਤਾਨ।
ਤਿਹੱਤਰ ਹਜ਼ਾਰ ਚ ਪਹੁੰਚ ਜੀ।
ਤਿਹੱਤਰ ਹਜ਼ਾਰ ਦੇ ਵਿੱਚ ਪਹੁੰਚ।
ਹਾਂਜੀ ਹਾਂ, ਤਿਹੱਤਰ ਹਜ਼ਾਰ ਚ ਪਹੁੰਚ।
ਹਾਂਜੀ
ਗੱਡੀ ਕੋ ਆਪਦੇ ਲਈ ਪੂਰੇ ਸੱਤਰ ਹਜ਼ਾਰ ਦੀ ਮਹੀਂ ਦੇਣੀ ਜੇ, ਸਾਢੇ ਸੱਤਾਂ ਸੱਤਾਂ ਦੀ ਗੱਭਣ, ਨਾਲ ਦੁੱਧ ਵੀ ਪੰਜ ਜਾਂ ਚਾਰ ਲਾ ਲੇ ਕੋਈ।
ਹਾਂਜੀ,
ਹਾਂਜੀ, ਚਾਰ ਲੀਟਰ ਲਾ ਲੇ ਦੁੱਧ।
ਠੀਕ ਹੈ ਜੀ। ਚਾਰ ਲੀਟਰ ਮੰਨ ਕੇ ਹੈ ਨਾ।
ਹਾਂਜੀ ਹਾਂਜੀ ਹਾਂ ਹਾਂ।
ਠੀਕ ਹੈ। ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਗਾੜੀ ਭਾਜੀ ਝੋਟੀ ਇਹ ਵੀ ਪਹਿਲਾ ਸੂਆ,
ਹਾਂਜੀ।
ਪਹਿਲਾ ਸੂਆ ਝੋਟੀ ਜੀ ਐਮ ਉਨੱਤੀ ਦੀ, ਐਮ ਉਨੱਤੀ।
ਐਮ ਐਮ ਉਨੱਤੀ।
ਉਦੋਂ ਥੋੜੀ ਜਿਹੀ ਮਿਸਟੇਕ ਹੋ ਗਈ ਵੀਡੀਓ ਤੇ ਆਪਣੇ ਤੋਂ, ਐਮ ਉੱਨੀ ਕਹਿੰਦਾ ਝੋਟੀ, ਉਹ ਵੀ ਐਮ ਉਨੱਤੀ ਦੀ।
ਹਾਂਜੀ, ਉਹ ਵੀ ਉਨੱਤੀ ਦੀ।
ਹਾਂਜੀ ਹਾਂ, ਇਹ ਵੀ ਐਮ ਉਨੱਤੀ ਦੀ ਆ ਝੋਟੀ।
ਹਾਂਜੀ
ਤੇ ਮੰਨ ਲਓ ਜੇ ਥਣਾਂ ਤੋਂ ਹਿਸਾਬ ਲਾਓ ਨਾ ਪਰਾਵੇ ਤੋਂ, ਫਿਰ ਦੂਜੇ ਲੱਗਦੀ ਆ, ਪਰ ਹੈਗੀ ਪਹਿਲੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਮੂੰਹੋਂ ਛੇ ਦੰਦੀ ਏ।
ਮੂੰਹੋਂ ਛਿੱਗੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਮੂੰਹੋਂ ਛਿੱਗੀ।
ਠੀਕ ਹੈ ਜੀ। ਹਾਂਜੀ।
ਤੇ ਇਹ ਹੈਗੀ ਜੇ ਮੰਨ ਲਓ ਸਾਢੇ ਕੁ ਤਿੰਨਾਂ ਚੌਂ ਦੀ।
ਸਾਢੇ ਤਿੰਨਾਂ ਚੌਂ ਦੀ।
ਹਾਂ, ਚੌਂ ਦੀ ਕੋ ਸਾਢੇ ਤਿੰਨਾਂ ਦੇ ਲਾ ਲੇ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ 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 ਹਾਂ।
ਕਰਾਈਏ ਫਿਰ।
ਤੇ ਦੁੱਧ ਇਹਦੇ ਥੱਲੇ ਹੋਊਗਾ ਜੀ ਪੰਜ ਲੀਟਰ।
ਪੰਜ ਲੀਟਰ ਨੈਟ ਪੱਕਾ।
ਹਾਂ ਪੱਕਾ ਚੈੱਕ ਪਾਸ ਗਰੰਟੀ ਨਾਲ, ਆਪਦੀ ਕੋਈ ਆਪਦੇ ਡਾਕਟਰ ਤੋਂ ਵੀ ਚੈੱਕ ਕਰਾ ਲਿਆ ਆਪਾਂ ਨੂੰ, ਇਸ ਗੱਲ ਨਹੀਂ ਕੋਈ।
ਆਪਦੀ ਚੈੱਕ ਕਰਾ ਕੇ ਹਨਾ, ਤਸੱਲੀ ਕਰਕੇ ਖੜੇ।
ਹਾਂਜੀ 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 ਹਾਂਜੀ।
ਚਵਾਈ ਚੁਈ ਸ਼ਾਹ ਜੀ ਕਿਵੇਂ ਆ?
ਮੈਂ ਨਾ ਚਵਾਈ ਸੌ ਦੀ ਸੌ ਆ ਜੀ, ਚਵਾਈ ਪੂਰੀ ਬੰਬੇ ਪਾਸ ਹੋਊਗੀ।
ਠੀਕ ਹੈ ਸ਼ਾਹ ਜੀ।
ਹਾਂ, ਆਹ ਵੇਖੋ ਬਾਕੀ
ਲਿਆਓ ਜੀ, ਚੈੱਕ ਕਰਾਓ।
ਲਓ।
ਹੈਂ।
ਹਾਂ, ਆਪਾਂ ਕਿਹੜੀਆਂ ਘਰੇ ਤਿਆਰ ਕੀਤੀਆਂ, ਅਜੇ ਦੋ ਤਿੰਨ ਘੰਟੇ ਹੋਏ ਆ।
ਹਾਂਜੀ।
ਛੇ ਦੰਦੀ।
ਮੂੰਹੋਂ ਛਿੱਗੀ।
ਹਾਂਜੀ ਹਾਂਜੀ, ਠੀਕ ਹੈ।
ਠੀਕ ਹੈ ਸ਼ਾਹ ਜੀ।
ਹਾਂ, ਵੇਖ ਕੇ ਚੈੱਕ ਕਰਕੇ ਖੜੇ ਆਪਦੀ ਕੋਈ।
ਤਸੱਲੀ ਕਰਕੇ ਨਾ ਆਪਦੀ ਖੜੇ।
ਹਾਂਜੀ ਹਾਂਜੀ। ਸਭ ਤੋਂ ਵੱਡੀ ਗੱਲ ਇਹ ਆ ਵੀ ਮੰਨ ਲਓ ਨਵਾਂ ਹਾਣ ਆ ਤੇ ਗਾਂ ਬਣੀ ਆ ਤੇ ਵਾਧੇ ਬੰਦੀ ਆ, ਡੰਗਰ ਸਾਰੇ ਸੀਲ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸ਼ਾਹ ਜੀ।
ਉਹ ਮੈਨੂੰ ਚੇਤਾ ਨਹੀਂ ਰਿਹਾ ਵੀ ਜਿੱਦਾਂ ਮਰਜ਼ੀ ਮੂੰਹ ਫੜ ਲਓ, ਜੋ ਮਰਜ਼ੀ ਦੋ ਦੇ ਦੋ ਉਹਨੂੰ ਫੜ ਕੇ।
ਓਕੇ ਓਕੇ
ਹਾਂਜੀ ਹਾਂਜੀ ਹਾਂ।
ਕਿੰਨਾ ਦੁੱਧ ਦੱਸਿਆ ਸ਼ਾਹ ਜੀ ਇਹਦੇ ਕੋਲ?
ਦੁੱਧ ਭਾਜੀ ਪੰਜ ਲੀਟਰ, ਸਾਢੇ ਚੌਂ ਦੀ ਗੱਭਣ, ਤਿੰਨਾਂ ਸਾਢੇ ਤਿੰਨਾਂ ਦੀ ਲਾਵੇ ਕੋਈ।
ਹਾਂਜੀ। ਠੀਕ ਹੈ ਸ਼ਾਹ ਜੀ।
ਹਾਂ, ਦੁੱਧ ਪੰਜ ਲੀਟਰ, ਸੂਆ ਪਹਿਲਾ, ਐਮ ਉਨੱਤੀ ਨਸਲ ਦੀ ਝੋਟੀ ਆ।
ਹਾਂਜੀ। ਐਮ ਉਨੱਤੀ ਜੀ।
ਹਾਂ, ਸੂਆ ਪਹਿਲਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਮੁੱਲ ਫਿਰ ਸ਼ਾਹ ਜੀ?
ਮੁੱਲ ਭਾਜੀ ਜਾਇਜ਼ ਹੀ ਆ ਇਹਦਾ,
ਹਾਂਜੀ।
ਕਰ ਦਈਏ ਇਹਦੀ ਪਝੱਤਰ ਚ।
ਨਹੀਂ ਕਰ ਦਈਏ ਮਾਨਤਾਨ ਹੋਰ।
ਹਾਂਜੀ, ਸੱਤਰ ਚ
ਜਾਇਜ਼ ਕਰੀ, ਜਾਇਜ਼ ਕਰੀਏ,
ਜਾਇਜ਼ ਕਰਾਉਣਾ ਜੀ,
ਕਰ ਦਈਏ ਫਿਰ ਹੋਰ ਮਾਨਤਾਨ।
ਕਰ ਦਿੰਦੇ ਹੋਰ ਸੱਤਰ ਤੋਂ ਦੋ ਹਜ਼ਾਰ ਛਡਾ ਲਓ, ਵੱਡੀ ਗੱਲ।
ਹਾਂਜੀ।
ਕੰਮ ਤੇਜ਼ ਜੇ ਬਾਹਰ ਆਖਣ ਨੂੰ ਜੀ ਨਹੀਂ ਕਰਦਾ। ਚੀਜ਼ਾਂ ਚੰਗੀਆਂ ਜੀ, ਚੀਜ਼ ਚੰਗੀ ਆ, ਦੱਸਾਂ ਗੱਲ ਕੀ, ਚੰਗੀ ਚੀਜ਼ ਦਾ ਚੰਗਾ ਹੀ ਮੁੱਲ ਲੱਗਣਾ, ਦੱਸਾਂ ਗੱਲ ਕੀ।
ਬਿਲਕੁਲ। ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ ਹਾਂ।
ਫਾਈਨਲ ਦੱਸ ਦਈਏ ਇੱਕ ਵਾਰੀ ਹੁਣ ਸ਼ਾਹ ਜੀ।
ਪੈਂਹਠ ਹਜ਼ਾਰ ਚ ਪਹੁੰਚ ਜੀ।
ਪੈਂਹਠ ਹਜ਼ਾਰ ਦੇ ਵਿੱਚ ਪਾ
ਗੱਡੀ ਕੋ ਆਪਦੇ ਲਈ ਬਾਹਠ ਹਜ਼ਾਰ ਦੀ ਮਹੀਂ ਆਪਾਂ ਦੇਣੀ ਆ ਝੋਟੀ, ਆਪਦੀ ਚੋ ਚਵਾ ਕੇ ਖੜੇ, ਚੈੱਕ ਕਰਾ ਕੇ ਖੜੇ, ਆਪਦੀ ਗਰੰਟੀ।
ਯੈਸ ਨੋ ਬਾਹਠ ਹਜ਼ਾਰ ਦੀ
ਹਾਂ ਹਾਂ, ਤਸੱਲੀ ਆਪਦੀ ਕਰੇ, ਆਪਾਂ ਨੂੰ ਇਹ ਗੱਲ ਨਹੀਂ।
ਗਰੰਟੀ, ਤਸੱਲੀ ਕਰਕੇ ਹਨਾ। ਬਿਲਕੁਲ ਜੀ ਬਿਲਕੁਲ।
ਬਾਕੀ ਇਹ ਨਹੀਂ ਵੀ ਝੋਟੀ ਗਾੜੀ ਆ ਇੱਥੇ ਆ ਨਿੱਕੀ ਨਿਕਲੂਗੀ, ਵੱਡੀ ਝੋਟੀ ਆ ਤੇ ਨਵਾਂ ਹਾਣ ਆ ਤੇ ਗਾਂ।
ਹਾਂਜੀ ਹਾਂਜੀ।
ਚਲੋ ਇਹ ਆ ਵੀ ਦੋ ਚਾਰ ਸੂਏ ਪੀਣ ਵਾਲੀ ਆ। ਹਾਂਜੀ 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 ਹਾਂ।
ਬਿਲਕੁਲ ਬਿਲਕੁਲ। ਠੀਕ ਹੈ ਸ਼ਾਹ ਜੀ। ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਗਾੜੀ ਭਾਜੀ ਫੇਰ ਇਹ ਝੋਟੀਆਂ ਦੋਵੇਂ ਇੱਕੇ ਘਰੋਂ ਆਈਆਂ।
ਹਾਂਜੀ।
ਇਹ ਵੀ ਝੋਟੀ ਪਹਿਲਾ ਸੂਆ ਜੇ ਤੇ ਇਹ ਵੀ ਛਿੱਗੀ ਮੂੰਹ।
ਮੂੰਹੋਂ ਛਿੱਗੀ।
ਹਾਂਜੀ, ਤੇ ਇਹ ਵੀ ਐਮ ਉਨੱਤੀ ਦੀ ਝੋਟੀ।
ਠੀਕ ਹੈ ਸ਼ਾਹ ਜੀ। ਇਹ ਵੀ ਐਮ ਉਨੱਤੀ ਦੀ।
ਹਾਂ, ਇਹਦੇ ਮਗਰ ਕਟਾ ਜੇ, ਸੂਈ ਨੂੰ ਇਹ ਜੇ ਭਾਜੀ ਸਾਢੇ ਕੁ ਤਿੰਨ ਚਾਰ ਮਹੀਨੇ, ਚਾਰ ਮਹੀਨੇ ਕਟਾ ਪਲਿਆ ਪਲੋਸਾ ਆ।
ਹਾਂਜੀ। ਸਾਢੇ ਤਿੰਨ ਚਾਰ ਮਹੀਨੇ।
ਭੈਣ ਭਰਾਵਾਂ ਦੇ ਗਾੜੀ ਆ, ਤਿੰਨਾਂ ਦਾ ਲਾਲੇ, ਚੌਂ ਦਾ ਲਾਲੇ, ਪੰਜਾਂ ਦਾ ਲਾਲੇ, ਆਪਦੀ ਸਮਝ ਵੇਖੇ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ। ਤੇ ਦੁੱਧ ਉਹਦੇ ਥੱਲੇ ਹੈਗਾ ਜੇ ਸੱਤ, ਕੋਈ ਛੇ ਲੀਟਰ ਲਾਵੇ।
ਹਾਂਜੀ।
ਤੇ ਸੂਈ ਇਹ ਇੰਨੇ ਦੀ ਤੇ ਚੌਂ ਦੀ ਬਣੀ ਦਸੀ ਇੱਕ ਮਹੀਨੇ ਦੀ, ਆਪਾਂ ਨਹੀਂ ਕੋਈ ਗਰੰਟੀ ਦਿੰਦੇ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ।
ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਹੈ।
ਹਾਂਜੀ ਹਾਂਜੀ, ਆਪਾਂ ਮੁੱਲ ਹੀ ਦੁੱਧ ਵਾਲਾ ਕਰਨਾ ਤੇ। ਹਾਂਜੀ,
ਬਿਲਕੁਲ ਜੀ ਬਿਲਕੁਲ।
ਆ ਵੇਖੋ ਇਹ ਵੀ ਲਓ,
ਮੈਂ ਕੋਈ ਪਰਵਾਹ ਨਹੀਂ ਕਰਨਾ।
ਮੈਂ ਨਾ ਕੋਈ ਪਰਵਾਹ ਨਹੀਂ ਤੇ ਇਦਾਂ ਜਿੱਦਾਂ ਗਜਾਈਆਂ ਹੁੰਦੀਆਂ ਤੇ।
ਹਾਂਜੀ ਹਾਂਜੀ।
ਹਾਂ, ਬਾਕੀ ਇੰਪੋਰਟਡ ਸੀਮਨ ਦੀਆਂ ਮੰਨ ਲਓ, ਐਮ ਉਨੱਤੀ ਇੰਪੋਰਟਡ ਸੀਮਨ ਆ, ਸੀਮਨ ਚੰਗੇ ਦੀਆਂ ਝੋਟੀਆਂ।
ਹਾਂਜੀ ਹਾਂਜੀ। ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ ਹਾਂ, ਇਹ ਨਹੀਂ ਵੀ ਦੇਸੀ ਆ।
ਹਾਂ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਝੋਟੀਆਂ ਚਲੋ ਨਸਲ ਕਸਲ ਵਾਲੀਆਂ ਵਾ।
ਹਾਂਜੀ, ਮੁੱਲ ਸ਼ਾਹ ਜੀ ਇਹਦਾ ਫਿਰ?
ਮੁੱਲ ਭਾਜੀ ਇਹਦਾ ਪਚਾਸੀ ਦੀ ਕਰੀਏ ਪਹੁੰਚ ਇਹਦੀ।
ਨਹੀਂ ਕਰ ਦਈਏ ਸ਼ਾਹ ਜੀ ਮਾਨਤਾਨ?
ਅੱਸੀ ਚ ਕਰ ਦਈਏ।
ਨਹੀਂ, ਹੋਰ ਛੱਡੀਏ।
ਸਾਰੇ ਵਾਢੇ ਵੱਢ ਕੇ ਵੇਖ ਲਓ ਤੁਸੀਂ, ਮੁੜ ਕੇ ਕਸਾਈ ਕਰਾਉਂਦੇ, ਮੁੜ ਕੇ ਜਿਹਨੇ ਲਈ ਉਹਨੂੰ ਛੋੜਕਾਰੀ ਕਰਨੀ ਪੈਣੀ ਥੋੜੀ ਵਧੀਆ।
ਹਾਂਜੀ ਹਾਂਜੀ।
ਵੱਡੀ ਝੋਟੀ ਕੋਠੇ ਜਿਹੜੀ, ਇਹ ਨਹੀਂ ਕੋਈ ਨਿੱਕੀ ਆਖੂਗਾ।
ਬਿਲਕੁਲ ਬਿਲਕੁਲ ਸ਼ਾਹ ਜੀ।
ਸਾਰੇ ਵਾਢੇ ਵੱਢ ਕੇ ਪਝੱਤਰ ਹਜ਼ਾਰ ਦੀ ਪਹੁੰਚ ਜੇ, ਸੌ ਕਿਲੋਮੀਟਰ ਤੀਕ ਗੱਡੀ ਕੋ ਆਪਦੀ ਲਿਆਉਂਦਾ, ਬਹੱਤਰ ਹਜ਼ਾਰ ਦੀ ਝੋਟੀ ਦੇਣੀ ਆਪਾਂ ਜੈਸ ਨੂੰ।
ਪਝੱਤਰ ਹਜ਼ਾਰ ਦੀ ਪਹੁੰਚ। ਹਾਂਜੀ। ਬਹੱਤਰ ਹਜ਼ਾਰ ਦੀ ਯੈਸ ਨੂੰ ਆਪਾਂ ਦੇ ਦੇਣੀ ਹੈ ਜੀ।
ਹਾਂਜੀ ਹਾਂਜੀ ਹਾਂ।
ਤੇ ਸ਼ਾਹ ਜੀ ਇਹਦੀ ਦੇ ਦਈਏ ਅਗਲੀ ਦੀ ਜਾਣਕਾਰੀ।
ਗਾੜੀ ਭਾਜੀ ਤਾਜੀ ਸੂਈ ਜੇ ਮਹੀਂ, ਸੂਆ ਤੀਜਾ ਲਾਲੇ, ਚੌਥਾ ਲਾਲੇ, ਭਾਵੇਂ ਲਾਲੇ ਦਸਵਾਂ, ਆਪਦੀ ਸਮਝ ਵੇਖੇ।
ਹਾਂਜੀ। ਹਾਂਜੀ।
ਮਗਰ ਜੇ ਇਹਦੇ ਕੱਟੀ, ਸੂਈ ਨੂੰ ਹੋਏ ਜੇ ਕੋਈ ਦਸ ਬਾਰਾਂ ਦਿਨ, ਪੰਦਰਾਂ।
ਹਾਂਜੀ। ਦਸ ਬਾਰਾਂ ਦਿਨ।
ਹਾਂਜੀ ਹਾਂਜੀ। ਆ ਕੱਟੀ ਨੂੰ ਝਾਤੀ ਮਰਾ ਦਿੰਦੇ ਆ, ਵੇਖ ਲਓ ਕੱਟੀ ਆ ਜੀ।
ਠੀਕ ਹੈ।
ਕੋ ਦਸਾਂ ਦਿਨਾਂ ਦੀ ਲਾ ਲੇ, ਪੰਦਰਾਂ ਦੀ ਲਾ ਲੇ, ਸਮਝ ਵੇਖੇ ਆਪਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂ, ਦੁੱਧ ਹੋਊਗਾ ਨੌ ਦਸ ਲੀਟਰ ਪੱਕਾ ਉਹਦੇ ਥੱਲੇ, ਕੰਡਾ ਲਾਵਾਂ।
ਕੰਡੇ ਵਾਲਾ।
ਹਾਂ, ਆਪਾਂ ਅੱਠ ਕਹਿ ਕੇ ਦੇਣੀ ਆ ਜੀ।
ਆਪਾਂ ਅੱਠ ਦੇ ਹਿਸਾਬ ਨਾਲ ਦੇ ਦੇਣੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸ਼ਾਹ ਜੀ।
ਹਾਂ, ਮੈਂ ਨਾ ਜੀ ਚਵਾਈ ਇਹਦੀ ਵੀ ਬੰਬੇ ਪਾਸ ਆ,
ਚਵਾਈ ਚੁਈ ਸ਼ਾਹ ਜੀ ਕਿਸ ਤਰ੍ਹਾਂ? ਹਾਂਜੀ।
ਆਪਦੀ ਤਸੱਲੀ ਕਰੇ ਜਿੱਦਾਂ ਮਰਜ਼ੀ ਕੋਈ।
ਹਾਂਜੀ ਹਾਂਜੀ। ਸੂਆ ਕਿੰਨਵਾਂ ਦੱਸਿਆ ਸ਼ਾਹ ਜੀ?
ਮੈਂ ਨਾ ਜੀ ਸੂਆ ਤੀਜਾ ਆਖਿਆ ਉਹਨਾਂ, ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਆਪਦਾ ਆਪਦੀ ਸਮਝ ਵੇਖੇ, ਆਪਣੀ ਵੱਲੋਂ ਭਾਵੇਂ ਦਸਵਾਂ ਲਾ ਲੇ।
ਹਾਂਜੀ। ਹਾਂਜੀ ਹਾਂਜੀ।
ਸਵੇਰੇ ਮੱਝ ਚੋਈ ਵੀ ਅੱਠ ਵਜੇ।
ਸਵੇਰੇ ਚੋਈ ਵੀ ਮਹੀਂ, ਸਾਰਾ ਮਾਲ ਸਵੇਰੇ ਚੋ ਕੇ ਲਿਆਂਦਾ ਜੇ, ਸੌਰੀ ਦੱਸਣ ਦਾ ਚੇਤਾ ਨਹੀਂ ਰਿਹਾ।
ਅੱਛਾ, ਅੱਜ ਹੀ ਆਇਆ ਫਰੈਸ਼ ਹੀ ਅਜੇ।
ਕੋਈ ਡੰਗਰ ਅੱਠ ਵਜੇ ਚੋਇਆ, ਕੋਈ ਨੌ ਵਜੇ, ਕੋਈ ਦਸ ਵਜੇ, ਜਿੱਦਾਂ ਜਿੰਨਾ ਹੁਣ ਸਾਰੀਆਂ ਤੁਹਾਨੂੰ ਪਤਾ ਇੱਕੇ ਨਹੀਂ ਤੇ ਚੋਈਆਂ ਨਹੀਂ ਜਾਂਦੀਆਂ।
ਹਾਂਜੀ ਹਾਂਜੀ।
ਬਾਕੀ ਇਹ ਗੱਲ ਹੈ ਵੀ ਥੋੜਾ ਜਿਹਾ ਪੱਖ ਨੀਲੀ ਚ ਆਉਂਦਾ ਇਹਦਾ, ਅੱਖ ਬਿੱਲੀ ਜੇ।
ਹਾਂਜੀ। ਅੱਖ ਬਿੱਲੀ ਮਟਕੀ।
ਹਾਂਜੀ ਹਾਂਜੀ। ਬਾਕੀ ਜਿਹਨੂੰ ਨਾ ਵੀ ਜਾਂਚ ਹੋਊਗੀ ਉਹ ਵੀ ਚੋਲੂਗਾ ਮੱਝ ਐਡੀ ਚੋਣ ਪੋਲੀ।
ਐਡੀ ਪੋਲੀ ਹੈ।
ਹਾਂਜੀ ਹਾਂਜੀ ਹਾਂਜੀ।
ਖਾਣ ਬਣਾਉਂਦੀ ਵਧੀਆ ਨੰਬਰ ਦੇ।
ਪਸਮ ਕੇ ਐਂ ਕਰ ਦਿੰਦੀ ਥਣ ਪੀੜੀ ਦੇ ਪਾਵੇ ਵਰਗੇ।
ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ। ਵੇਖੋ ਇਹ ਤਾਂ ਲੇਟ ਲੂਟ ਚੋਈ ਗਿਆ ਨਾ, ਮੈਂ ਆਹ ਮੇਲ ਬਣਦੀ ਥੱਲੇ
ਹਾਂਜੀ ਹਾਂਜੀ। ਮੁੱਲ ਫਿਰ ਸ਼ਾਹ ਜੀ?
ਕਰੀਏ ਅੱਸੀ ਚ ਪਹੁੰਚ ਦੀ।
ਨਹੀਂ ਕਰ ਦਈਏ ਮਾਨਤਾ ਨਾ ਹੈ, ਇਸ ਤਰ੍ਹਾਂ ਨਾ ਕਰੀਏ।
ਵੇਖ ਲਓ ਹੁਣ ਤੇ ਮਾਨ ਜ਼ਿਆਦਾ ਕਰਾਈ ਜਾਂਦੇ ਜੇ ਮੁੜ ਕੇ ਉਹਨਾਂ।
ਇੱਕ ਵਾਰੀ।
ਸੱਜਰ ਮੈਂ ਜਿਹੜਾ ਦੁੱਧ ਪੀਵੇ ਨਜ਼ਾਰੇ ਲਵੇ ਸਾਰੀਆਂ।
ਹਾਂਜੀ।
ਤਿਹੱਤਰ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਚ ਗੱਡੀ ਕੋ ਆ ਲਓ, ਸੱਤਰ ਹਜ਼ਾਰ ਦੀ ਮਹੀਂ ਆਪਾਂ ਦੇਣੀ, ਦੋ ਡੰਗ ਚੋ ਕੇ ਅਗਲਾ ਖੜੇ ਆਪਣੇ ਘਰ।
ਤਿਹੱਤਰ ਹਜ਼ਾਰ ਦੇ ਵਿੱਚ। ਹਾਂਜੀ।
ਜੇ ਮੈਂ ਥੱਲੇ ਦੁੱਧ ਘੱਟ ਨਿਕਲੂ ਤੇ ਗੱਡੀ ਦਾ ਕਿਰਾਇਆ ਵੀ ਦਊਂਗਾ ਮੈਂ, ਤੇਲ ਖਰਚਾ ਮੇਰੇ ਤੋਂ ਲੈ ਜਾਏਗਾ।
ਠੀਕ ਹੈ। ਓਕੇ ਓਕੇ ਜੀ।
ਹਾਂਜੀ ਹਾਂਜੀ।
ਸੱਤਰ ਹਜ਼ਾਰ 'ਚ ਆਪਾਂ ਛੱਡ ਦੇਣੀ।
ਹਾਂ, ਤਿਹੱਤਰ ਹਜ਼ਾਰ ਚ ਪਹੁੰਚ, ਗੱਡੀ ਕੋ ਆ ਲਓ, ਸੱਤਰ ਹਜ਼ਾਰ ਦੀ ਮਹੀਂ ਦੇਣੀ ਆਪਾਂ।
ਹਾਂਜੀ। ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ ਹਾਂਜੀ।
ਇਹਦੀ ਸ਼ਾਹ ਜੀ ਦੇ ਦਈਏ ਜਾਣਕਾਰੀ।
ਗਾੜੀ ਆਇਆ ਮੈਂ ਥੱਲੇ ਭਾਜੀ ਨੌ ਦਸ ਲੀਟਰ ਦੁੱਧ ਹੀ ਜੇ ਪੱਕਾ, ਦੋ ਡੰਗ ਚੋ ਕੇ ਖੜੇ ਕੋਈ, ਆਪਾਂ ਦੋ ਲੀਟਰ ਘੱਟ ਆਖਾਂਗੇ, ਅੱਠ ਕਹਿ ਕੇ ਦੇਣੀ ਆ।
ਹਾਂਜੀ। ਪੱਕਾ ਕੰਡੇ ਵਾਲਾ। ਹਾਂਜੀ। ਆਪਾਂ ਅੱਠ ਦੇ ਹਿਸਾਬ ਨਾਲ ਦੇਣੀ ਹੈ।
ਹਾਂਜੀ ਹਾਂਜੀ। ਇਹ ਮੈਂ ਨਾ ਜੀ ਇੱਕ ਨੰਬਰ ਆ, ਇਹਨੂੰ ਵੀ ਸੂਈ ਨੂੰ ਕੋਈ ਵੀਹ ਪੱਚੀ ਦਿਨ ਹੋਏ ਹੋਣਗੇ ਮਹੀਨੇ ਤੋਂ ਅੰਦਰ, ਮਗਰ ਇਹਦੇ ਵੀ ਕੱਟੀ ਏ।
ਚਵਾਈ ਚੁਈ ਸ਼ਾਹ ਜੀ? ਹਾਂਜੀ। ਮਗਰ ਇਹਦੇ ਮਗਰ ਇਹਦੇ ਵੀ ਕੱਟੀ ਆ ਗਈ।
ਹਾਂਜੀ ਹਾਂਜੀ।
ਕੀ ਫੜੀ ਇਹਦੇ ਕੱਟੀ ਬਹੁਤ ਨਸਲ ਵਾਲੀ ਹੈ।
ਕੱਟੀ ਆ ਜੀ। ਚਲੋ ਕੱਟੀ ਤਾਂ ਮੈਂ ਬਾਨੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਪਲੀ ਆ ਕੱਟੀ।
ਹਾਂਜੀ ਹਾਂਜੀ, ਚੰਗੀ ਭਲੀ ਹੈ।
ਹਾਂਜੀ ਹਾਂਜੀ ਹਾਂ, ਤੁਹਾਨੂੰ ਪਤਾ ਦੁੱਧ ਵਾਲੇ ਡੰਗਰ ਤੇ ਬੱਚਾ ਪਲਣਾ।
ਹਾਂਜੀ ਹਾਂਜੀ।
ਹਾਂ,
ਕਰਾਈਏ ਸ਼ਾਇਦ ਚੈੱਕ ਖੋਲ ਕੇ।
ਲਓ ਜੀ, ਇਹ ਨਾ ਇੱਕ ਮੱਝ ਬੰਨੀ ਰਹੀ ਅੰਦਰ ਹੀ, ਥੋੜੀ ਜਿਹੀ ਅੰਦਰ ਬੱਧੀ ਰਹੀ ਮੱਝ, ਤੇ ਤਾਂ ਥੋੜੀ ਜਿਹੀ ਚਿੱਟੀ ਜਿਹੀ ਹੋਈ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਸੂਆ ਬਾਕੀ ਭੈਣ ਭਰਾਵਾਂ ਦੇ ਗਾੜੀ ਆ, ਤੇ ਜਾਲ ਵਾਲੇ ਚੌਥਾ ਲਾ ਲੇ ਭਾਵੇਂ ਦਸਵਾਂ ਲਾ ਲੇ, ਆਪਦੀ ਸਮਝ ਵੇਖੇ।
ਹਾਂਜੀ ਹਾਂਜੀ।
ਇਹ ਆ ਵੀ ਮੈਂ ਤਾਜੀ ਆ ਤੇ ਹੈਗੀ ਦੁੱਧ ਵਾਲੀ ਜੀ।
ਦੁੱਧ ਵਾਲੀ।
ਹਾਂਜੀ ਹਾਂਜੀ।
ਚਵਾਈ ਚੁਈ ਸ਼ਾਹ ਜੀ ਫਿਰ?
ਮੈਂ ਨਾ ਜੀ ਚਵਾਈ ਇੱਕ ਨੰਬਰ,
ਬੱਚਾ ਜੋ ਦੇ
ਮੁੱਲ ਫਿਰ ਸ਼ਾਹ ਜੀ ਇਹਦਾ?
ਮੁੱਲ ਲੱਖ ਤੇ ਹੁਣ ਹੋਈ ਜਾਂਦਾ ਇਹਦਾ, ਤੇ ਲੱਖ ਕਰੀਏ ਚੰਗੀ ਮੈਂ ਦਾ
ਨਹੀਂ ਕਰਦੀ ਇਹ ਮਾਂ,
ਆਪਾਂ ਨੇ ਲੱਗ ਕਰਨੀ
ਹੈਂ,
ਆਪਾਂ ਐਡਾ ਮੁੱਲ ਨਹੀਂ ਕਰਨਾ,
ਨਾ ਨਾ
ਨਹੀਂ ਚੰਗੀ ਦਾ ਤੇ ਲੱਖ ਕਰੀਏ।
ਜਾਇਜ਼ ਦੇ ਦੇਣੀ ਆਪਾਂ ਹੈ।
ਨਹੀਂ ਉਹ ਤੇ ਗੱਲ ਹੈਗੀ ਜੀ, ਆਪਾਂ ਤੇ ਮੰਨੀ
ਆਪਾਂ ਦੇਣੀ ਸਾਰੀ ਗਰਮੀਆਂ ਨਜ਼ਾਰੇ ਲਵੇ ਕਿ
ਆ
ਜਾਂਦੇ ਆ, ਤੁਹਾਡੀਆਂ ਮੰਨੀ ਜਾਂਦੇ ਆ।
ਦੁੱਧ ਪੀਵੇ ਨਜ਼ਾਰੇ ਲਵੇ।
ਹਾਂਜੀ ਹਾਂਜੀ। ਆ
ਉਹ ਤੇ ਗੱਲ ਹੈਗੀ ਆ, ਗੰਨਿਆਂ ਚੋਂ ਗੰਨਾ ਪਸੰਦ ਨਹੀਂ ਆਉਂਦਾ, ਇੱਥੋਂ ਤੇ ਗੰਨੇ ਇਕੱਠੇ ਮਿਲ ਜਾਣੇ, ਸਾਨੂੰ ਪਤਾ ਨਹੀਂ ਕਿੱਥੋਂ ਕਿੱਥੋਂ ਲਿਆਉਣੀਆਂ ਪੈਣੀਆਂ।
ਬਿਲਕੁਲ ਬਿਲਕੁਲ, ਇਹ ਤੇ ਗੱਲ ਹੈ।
ਹੈ ਕਿ ਨਹੀਂ ਗੱਲ?
ਹਾਂਜੀ ਹਾਂਜੀ।
ਇੱਕ ਹੀ ਨਹੀਂ ਸਾਢੇ ਵਾਢੇ ਵੱਢ ਕੇ ਪਝੱਤਰ ਹਜ਼ਾਰ ਚ ਪਹੁੰਚ ਸੌ ਕਿਲੋਮੀਟਰ ਤੇ ਗੱਡੀ ਕੋਲ ਦੇ ਲਿਓ, ਬਹੱਤਰ ਹਜ਼ਾਰ ਦੀ ਮਹੀਂ ਆਪਾਂ ਦੇਣੀ ਜੇ ਜੈਸ ਨੂੰ।
ਹਾਂਜੀ। ਪਝੱਤਰ ਹਜ਼ਾਰ ਚ ਪਹੁੰਚ, ਬਹੱਤਰ ਹਜ਼ਾਰ ਦੀ ਯੈਸ ਨੋ ਦੇ ਦੇਣੀ ਆ।
ਹਾਂ, ਆ ਵੇਖੋ ਚੱਡੇ ਤੇ ਨਾੜਾਂ ਵੇਖੋ ਮੈਂ ਦੇ
ਸਾਰੀਆਂ ਗਰਮੀਆਂ ਦੁੱਧ ਰਾਜ ਰਾਜ ਕੇ ਦੁੱਧ
ਹਾਂਜੀ।
ਦੁੱਧ ਵਾਲੀਆਂ, ਓਨੀ ਮੈਂ ਦੀ ਗਾੜ ਹੋਊਗੀ ਤੇ ਓਨੀ ਪਛਾੜ ਹੋਊਗੀ।
ਓਨੀ ਪਛਾੜ
ਹਾਂਜੀ ਹਾਂਜੀ ਹਾਂਜੀ।
ਮਗਰ ਕੱਟੀ ਮਗਰ ਬੱਚਾ।
ਮਗਰ ਕੱਟੀ ਨਾਲੇ ਹੈ।
ਮਗਰ ਕੱਟੀ। ਹਾਂਜੀ ਹਾਂਜੀ।
ਠੀਕ ਹੈ ਸ਼ਾਹ ਜੀ। ਤੇ ਸ਼ਾਹ ਜੀ ਮੋਬਾਈਲ ਨੰਬਰ ਤੇ ਐਡਰੈਸ ਫੇਰ ਇੱਕ ਵਾਰੀ।
ਮੋਬਾਈਲ ਨੰਬਰ ਜੀ ਬਾਹਠ ਅੱਠ ਸੰਤਾਲੀ ਇਕਤਾਲੀ ਇੱਕ ਸਤਾਈ ਸੱਤਰ ਅੱਠ ਉਨਾਸੀ ਜ਼ੀਰੋ ਗਿਆਰਾਂ ਸਤਾਈ ਤੇ ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ ਹਾਂਜੀ।
ਬਾਕੀ ਹੱਥ ਜੋੜ ਕੇ ਭੈਣਾਂ ਭਰਾਵਾਂ ਨੂੰ ਇਹੋ ਹੀ ਬੇਨਤੀ ਹੁੰਦੀ ਆ ਆਪਣੀ ਵੀ ਵੀਡੀਓ ਪਰਿਵਾਰ 'ਚ ਬਹਿ ਕੇ ਵੇਖੋ ਤੇ ਫਿਰ ਆਪਾਂ ਨੂੰ ਸਾਈ ਬਿਆਨਾ ਪਾਇਓ, ਤੇ ਘਰੇ ਆਓ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਜਿਹਦੇ ਵਿੱਚ ਤੁਹਾਡਾ ਜਦੋਂ ਮਨ ਨੂੰ ਸੰਤੁਸ਼ਟੀ ਮਿਲਦੀ ਹੈ ਨਾ, ਤੇ ਫਿਰ ਡੰਗਰ ਵਾਲੋ।
ਹਾਂਜੀ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ। ਸੈਟਿਸਫਾਈਡ ਹੋ ਕੇ ਹਨਾ, ਫਿਰ ਤਸੱਲੀ ਕਰਕੇ ਹਨਾ, ਜਦੋਂ ਜਿੰਨਾ ਚਿਰ ਤੁਸੀਂ।
ਹਾਂਜੀ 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 ਹਾਂਜੀ। ਤਸੱਲੀ ਕਰਕੇ ਲਓ ਜੀ। ਹਾਂ, ਬਾਪਾ ਨਹੀਂ ਆਂਦੇ ਜਿੱਥੋਂ ਮਰਜ਼ੀ ਅਗਲਾ, ਉਹ ਨਹੀਂ ਗੱਲ ਜੀ, ਜਿਹੜੀ ਚੀਜ਼ ਅਗਲੇ ਤੇ ਪਸੰਦ ਆ।
ਹਾਂਜੀ ਹਾਂਜੀ।
ਤੇ ਬਾਕੀ ਕੋ ਪਹਿਲੀ ਰੀ ਜੇ ਡੰਗਰ ਲੈ ਜਾਂਦੇ ਆ, ਆਪਦੇ ਭੈਣ ਭਰਾ ਨੂੰ ਕਿਸੇ ਨੂੰ ਨਾਲ ਲਿਆਓ, ਆਪਦੀ ਤਸੱਲੀ ਕਰਕੇ ਖੜੋ ਜੀ।
ਹਾਂਜੀ ਹਾਂਜੀ। ਤਸੱਲੀ ਕਰਕੇ ਖੜੋ ਹਨਾ, ਬਾਕੀ ਤੁਸੀਂ ਮਾਇਆ ਦੇਣੀ ਹੈ ਤਾਂ।
ਹਾਂਜੀ ਹਾਂਜੀ। ਵਾਹ ਭਰਿਆ ਖੱਲ ਰਿਹਾ ਜੀ, ਸਾਰੀਆਂ ਚੀਜ਼ਾਂ ਆਪਾਂ ਵੀ ਤੁਹਾਨੂੰ ਪਤਾ ਇਦਾਂ ਲਾ ਕੇ ਲਈਦੀਆਂ, ਤੇ ਜਿਹਨੇ ਪੈਸੇ ਲਾਉਣੇ ਉਹਦਾ ਹੱਕ ਬਣਦਾ ਤਸੱਲੀ ਕਰਨ।
ਹਾਂਜੀ। ਬਿਲਕੁਲ ਬਿਲਕੁਲ ਜੀ। ਹੱਕ ਬਣਦਾ ਜੀ ਤਸੱਲੀ ਕਰਨ ਦਾ।
ਹਾਂਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਤੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।